ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ।
ਜ਼ਿਲ੍ਹਾ ਮੋਗਾ। ਮੋਗਾ।
ਬਾਈ ਕੋਲ ਤਾਜੀ ਸੂਈ ਗਾਂ ਤੇ ਬੱਸੀ ਬਹੁਤ ਸੋਹਣੀ ਆ ਮਗਰ, ਦੇਖ ਸਕਦੇ ਹੋ ਕੰਨ ਕੁੰਨ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਕੀ ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਟੀਨਾ ਜੀ, ਪਿੰਡ ਬੁੱਟਰ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ, ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਬੈਠ ਦੀ ਜਾਣਕਾਰੀ ਦਿਓ ਆਪਣੀ।
ਵੈੜ ਵੀਰੇ ਸੂਈ ਵੀ ਆ 10-12 ਦਿਨਾਂ ਦੀ।
ਹਾਂਜੀ, ਬੱਸੀ ਮਗਰ।
ਹਾਂਜੀ, ਵੱਛੀ ਮਗਰ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲੋ ਛੋਟੇ ਛੋਟੇ ਕੰਨਾਂ ਪਹਿਲਾਂ ਬੱਸੀ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਬੱਸੀ ਆ। ਠੀਕ ਹੈ ਜੀ। ਤੇ ਕਿੰਨਾ ਦੁੱਧ ਆ ਵੀਰੇ ਹੇਠਾਂ ਇਹਦੇ?
ਦੁੱਧ ਵੀਰੇ ਦੇ ਥੱਲੇ ਕੋਈ 12 ਮੰਨ ਲਏ, ਕੋਈ 14 ਮੰਨ ਲਏ, ਜਾਣੀ 10 ਕਿਲੋ ਭਾਂਡੇ ਚ ਤਵਾ ਦਾਂਗੇ ਆਪਾਂ, ਹੋਰ ਦੱਸ।
ਠੀਕ ਹੈ ਜੀ, ਚਾਹੇ ਦੋ ਡੰਗ ਚੋ ਕੇ।
ਹਾਂ, ਪੂਰਾ ਖੁੱਲ੍ਹਾ ਦੋ ਟਾਈਮ ਤਿੰਨ ਟਾਈਮ ਚੋਲੋ ਚਾਹੇ ਬੇਸ਼ੱਕ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਪਹਿਲਾਂ ਹੀ ਦੱਸ ਦਿਓ ਜਾਇਜ਼।
ਦੁੱਧ ਜਾਣੀ 10 ਤੋਂ ਬਾਹਰ ਹੀ ਆ, ਅਗਲਾ 10 ਮੰਨ ਕੇ ਹੀ ਆ ਜੇ ਬੇਸ਼ੱਕ ਦੀ।
ਹਾਂਜੀ ਠੀਕ ਆ।
ਹਾਂਜੀ।
ਤੇ ਰੇਟ ਬਿਲਕੁਲ ਖਿੱਚ ਕੇ ਦੱਸ ਦਿਓ ਬਸ।
ਰੇਟ ਇਹਦਾ ਜਮਾ ਜਾਇਜ਼ ਆ, 37,000 ਦੀ ਦੇ ਦਾਂਗੇ।
37,000।
ਹਾਂਜੀ।
ਠੀਕ ਹੈ, ਤੋਰ ਦਿਓ ਜੀ। ਲੋ ਭਰਾ 37,000 ਰੁਪਇਆ ਰੇਟ ਕੀਤਾ ਬਾਈ ਨੇ ਤੇ ਮਗਰ ਬੱਸੀ ਬਹੁਤ ਸੋਹਣੀ ਤੁਹਾਨੂੰ ਦਿਖਾਈ ਆ ਤੇ ਤੋਰਾ ਚੈੱਕ ਕਰ ਸਕਦੇ।
ਮੜੀ ਆਈ ਉਹ ਜੇ ਘਰੋਂ ਆ, ਗੌਰ ਹੈ ਨਹੀਂ ਸੀ ਬਾਹਲੀ, ਸਾਂਭ ਸੰਭਾਈ ਵਾਲੇ ਘਰੋਂ ਹੀ ਆਈ ਵੀ ਆ ਬਾਹਲੀ। ਹਾਂ, ਥੋੜੀ ਜਿਹੀ ਲਿੱਸੀ ਫਿੱਕੀ ਆ, ਹੈ ਤੀਜੇ ਸੂਏ ਆ, ਬਾਹਲੀ ਬੁੱਢੀ ਨਹੀਂ ਜੇ ਕਹਿ ਦਈਏ, ਪੱਕੀ ਆ ਗਾਂ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਤੋਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ।
ਹਾਂ, ਤੇ ਉਹ ਲਿੱਸੀ ਆ ਬਸ, ਸਾਂਭ ਸੰਭਾਈ ਵਾਲੀ ਕਰਨ ਵਾਲੀ ਆ।
ਉਹ ਲਿੱਸੀ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਧਾਰ ਧੂਰ ਪੂਰੀ ਇੱਕੋ ਜੀ ਆ।
ਚਾਹੇ ਦੋ ਡੰਗ ਚੋ ਕੇ ਤਸੱਲੀ ਕਰ।
ਤਿੰਨ ਟਾਈਮ ਚ ਹੋ ਜਾ ਯਾਰ, ਕੋਈ ਚੱਕਰ ਹੀ ਨਹੀਂ। ਹਾਂ,
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ, ਬੱਸੀ ਬਹੁਤ ਸੋਹਣੀ ਹੈ।
ਥਣਾਂ ਥੁਣਾਂ ਨੂੰ ਹੱਥ ਜਿਵੇਂ ਮਰਜ਼ੀ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਲੈ ਜਿੱਧਰ ਦੀ ਮਰਜ਼ੀ ਵਾਇਆ, ਕੋਈ ਆਏ ਨਹੀਂ ਹੈਗਾ।
ਠੀਕ ਹੈ ਜੀ। ਲੋ ਭਰਾ ਮਾੜੇ ਧਾਰੇ ਮਾਰ ਦਿਓ ਜੀ, ਮਾਰ ਦਿਓ, ਮਾਰ ਦਿਓ।
ਲੈ ਧਾਰਾਂ ਮਾਰ ਦਨੇ, ਲੈ ਹੋਰ ਦੱਸ। ਲੈ
ਲੋ ਜੀ, ਲੋ ਚੈੱਕ ਕਰ ਸਕਦੇ ਭਰਾ। ਠੀਕ ਹੈ, ਠੀਕ ਹੈ ਜੀ,
ਲੈ ਭੂਰ ਛਰਲਾ ਨਹੀਂ ਕੋਈ। ਲੈ
ਠੀਕ ਹੈ ਜੀ, ਠੀਕ ਹੈ। ਲੋ ਜੀ ਚੈੱਕ ਕਰ ਸਕਦੇ।
ਹਾਂ, ਬਾਕੀ ਐਵੇਂ ਕਹਿ ਦਈਏ ਕੋਈ ਉਹੋ ਜਿਹਾ ਚੱਕਰ ਨਹੀਂ ਵੀ ਅਗਲਾ ਕਹਿੰਦਾ ਉਹ ਨਹੀਂ ਦੁੱਧ ਛੱਡਿਆ ਵਾ, ਸਵੇਰ ਦੀ ਚੋਈ ਵੀ ਆਪਦੀ ਹੱਥ ਨੇ ਚੋ ਲਿਓ, ਤੜਕੇ ਚੋ ਲਿਓ ਆ ਕੇ।
ਹਾਂਜੀ ਠੀਕ ਹੈ ਜੀ।
ਠੀਕ ਹੈ ਨਾ?
ਤੇ ਕੋਈ ਆਪਣਾ ਦੁੱਧ ਰੱਖਣ ਨਹੀਂ ਖੜਨ ਦਾ ਵੀ।
ਨਾ ਨਾ, ਜਮਾਂ ਹੀ ਨਹੀਂ, ਦੋ ਟਾਈਮ ਤਿੰਨ ਟਾਈਮ ਚੋਇਓ ਤਸੱਲੀ ਕਰਕੇ ਆਪ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਬਾਈ ਕਹਿੰਦਾ ਟਾਈਮ
ਹਾਂ, ਕਈ ਵਾਰੀ ਅਗਲਾ ਕਹਿੰਦਾ ਖਾਨੀ ਛੱਡੀ ਵੀ ਹੋਊ ਸਿੱਧੀ ਹੋਵੇ, ਉਹ ਜਿਹਾ ਕੰਮ ਤਾਂ ਹੈ ਹੀ ਨਹੀਂ।
1 ਵੱਜ ਗਿਆ ਜੀ, ਹਨਾ।
ਬਾਕੀ ਆਪਣਾ ਕਿਹੜਾ ਕੋਈ ਵਿਚਾਰ ਸੀ ਵੀਡੀਓ ਬਣਾਉਣ ਦੀ, ਉਹ ਤਾਂ ਕੁਦਰਤੀ ਤੂੰ ਆ ਗਿਆ, ਚੱਲ ਮੈਂ ਕਿਹਾ ਚੱਲ ਬਣਾ ਦੇ।
ਠੀਕ ਹੈ ਜੀ, ਠੀਕ ਹੈ। ਲਓ ਜੀ 1 ਵੱਜ ਗਿਆ ਟਾਈਮ ਤੇ ਕੋਈ ਏਕੜ ਨਹੀਂ, ਚਾਹੇ ਦੋ ਤਿੰਨ ਡੰਗ ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ।
ਹਾਂ ਹਾਂ।
ਮਗਰ ਬੱਸੀ ਬਹੁਤ ਪਿਆਰੀ ਆ, ਦੇਖ ਸਕਦੇ ਹੋ। ਫਿਰ ਦੁਬਾਰਾ ਦਿਖਾਣਾ ਪਿੱਠ ਪੂੜਾ ਬੱਸੀ ਦਾ ਬਹੁਤ ਸੋਹਣਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.